ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਇਹ ਵੀਡੀਓ ਜਿਹੜੀ ਥੋੜ੍ਹੀ ਜਿਹੀ ਸਪੈਸ਼ਲ ਹੋਣ ਜਾ ਰਹੀ ਆ, ਵਾਤਾਵਰਨ ਦੇ ਸੰਬੰਧਿਤ ਹੋਣ ਜਾ ਰਹੀ ਆ। ਸੋ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੋ ਸਾਡੇ ਹੈ ਨਾ ਮੈਂਬਰ ਨੇ ਨਾਲ ਦੇ, ਅਤੇ ਉਹਨਾਂ ਨਾਲ ਗੱਲ ਕਰਦੇ ਹਾਂ, ਦੇਖਦੇ ਹਾਂ ਅੱਜ ਉਹ ਕੀ ਟੋਪਿਕ ਲੈ ਕੇ ਆਏ ਨੇ, ਕੀ ਨਵਾਂ ਅੱਜ ਕੁਛ ਕਰਨ ਜਾ ਰਹੇ ਨੇ, ਹੈ ਨਾ। ਸੋ ਆਓ ਮਿਲਾਉਂਦੇ ਹਾਂ ਤੁਹਾਨੂੰ ਉਹਨਾਂ ਦੇ। ਸੋ ਇਹ ਨੇ ਜੀ ਸਾਡੇ ਸਾਰੇ ਟੀਮ ਮੈਂਬਰ, ਅਤੇ ਗੁਰਮੇਲ ਸਿੰਘ ਸਾਡਾ, ਟੀਟੂ ਬਾਈ ਆਪਣਾ, ਤੇਰਾ ਨਾਂ ਕੀ ਆ? ਰੁਪਿੰਦਰ ਅਤੇ ਗੁਰਵਿੰਦਰ, ਉਹਨੀ ਸਾਰੇ ਬਾਈ। ਹਾਂ ਬਾਈ ਗੁਰਮੇਲ, ਅੱਜ ਕੀ ਕਰਨ ਦਾ ਸੋਚਿਆ ਤੁਸੀਂ?
ਅੱਜ ਨਾ ਅਸੀਂ ਸਾਰੀ ਟੀਮ ਨੂੰ ਲੈ ਕੇ, ਜਿੰਨੇ ਵੀ ਯੂਥ ਮੈਂਬਰ ਨੇ, ਸਾਰੀ ਅਸੀਂ ਟੀਮ ਨੂੰ ਲੈ ਕੇ ਕਲੱਬ ਮੈਂਬਰ ਪੌਦਿਆਂ ਨੂੰ, ਬੂਟਿਆਂ ਨੂੰ ਅਸੀਂ ਕਲੀ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿਉਂਕਿ ਸਿਉਂਕ ਤੋਂ ਬਚਾਉਣ ਦੇ ਲਈ।
ਹੂੰ ਹੂੰ
ਇਸ ਕਰਕੇ ਇਹਨੂੰ ਕਲੀ ਕੀਤੀ ਜਾ ਰਹੀ ਹੈ ਵੀ ਸਿਉਂਕ ਤੋਂ ਬਚਿਆ ਰਹੇ ਪੌਦਾ। ਅਤੇ ਹੋਰ ਵੀ ਇਹਨਾਂ ਦੀ ਕੇਅਰ ਆ ਜਿਹੜੀ, ਇਹਨਾਂ ਦੇ ਵਿੱਚ ਜਿੱਦਾਂ ਦਵਾਈਆਂ ਦਵੂਈਆਂ ਵੀ ਪਾਈਆਂ ਨੇ ਸੀ ਪਿਛਲੇ ਹਫ਼ਤੇ, ਅਤੇ ਕੁਛ ਕੁ ਅਸੀਂ ਬੂਟੇ ਵੀ ਲਾ ਰਹੇ ਹਾਂ ਅੱਜ।
ਠੀਕ ਹੈ। ਠੀਕ ਹੈ ਜੀ।
ਤਾਂ ਕਰਕੇ ਜਿੰਨੇ ਵੀ ਇੱਥੇ ਮਤਲਬ ਇਸ ਲਾਈਨ ਦੇ ਵਿੱਚ ਦਰਖਤ ਨੇ, ਅਸੀਂ ਸਾਰਿਆਂ ਨੂੰ ਜਿੰਨੇ ਵੀ ਹੈਗੇ ਨੇ ਉੱਪਰ ਲੈ ਕੇ ਇੱਧਰ ਪਿੱਛੇ ਤੱਕ, ਅਸੀਂ ਸਾਰਿਆਂ ਨੂੰ ਹੀ ਕਲੀ ਕਰਨੀ ਆ, ਸਾਰਿਆਂ ਨੂੰ ਸਿਉਂਕ ਤੋਂ ਬਚਾਉਣਾ ਨੇ।
ਉਹ ਵੀ ਵੀਡੀਓ ਆਪਾਂ ਵਿੱਚ ਹੀ ਦਿਖਾ ਦਾਂਗੇ। ਆ ਸਾਰੇ ਦਰਖਤ ਸਾਰੀ ਨਾਲ ਦੀ ਨਾਲ ਵੀਡੀਓ ਤੁਹਾਨੂੰ ਸਾਰੀ ਨਾਲ ਦੀ ਨਾਲ ਵੀਡੀਓ ਦਿਖਾਈ ਜਾਣੀ ਆ।
ਇਸ ਕਰਕੇ ਨੌਜਵਾਨਾਂ ਨੇ ਅੱਜ ਉਪਰਾਲਾ ਕੀਤਾ ਹੈ, ਇਸ ਦੇ ਵਿੱਚ ਜਿਹੜਾ ਸਾਡੇ ਵੱਲੋਂ ਯਤਨ ਨੇ ਜਿਹੜੇ ਜਾਰੀ ਹੈ।
ਸੋ ਮਿਲਦੇ ਆ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਪਾ ਕੇ, ਜਦੋਂ ਦਿਖਾਉਂਦੇ ਆ ਤੁਹਾਨੂੰ ਵੀ ਮੁੰਡੇ ਰੰਗ ਰੂੰਗ ਕਰਦੇ ਆ ਨਾ।
ਖੋਲੋ ਇੱਧਰ ਨੂੰ।
ਸੋ ਦੇਖਦੇ ਆ ਅੱਗੇ। ਪੁੱਛਦੇ ਆ ਸਾਡੇ ਟੀਟੂ ਬਾਈ ਨੂੰ। ਹਾਂਜੀ, ਕਿੱਦਾਂ ਲੱਗ ਰਿਹਾ ਕੁਦਰਤ ਨਾਲ ਇੱਦਾਂ?
ਹੁਣ ਸਾਰੇ ਪੁੱਠੇ ਕੰਮ ਛੱਡ ਕੇ ਭਲਾਈ ਵਾਲੇ ਕੰਮ ਕਰਨੇ ਆ। ਕਿਸੇ ਨਾਲ ਕੋਈ ਉਹ ਨਹੀਂ, ਰੌਲਾ ਨਹੀਂ, ਕਿਸੇ ਨਾਲ ਉਹ ਨਹੀਂ। ਹੁਣ ਸਾਰੀ ਭਲਾਈ ਵਾਲੇ, ਕਿਸੇ ਨੂੰ ਵੀ ਸਾਡੇ ਤੋਂ ਲੋੜ ਆ, ਜਦੋਂ ਮਰਜ਼ੀ ਦੱਸ ਦਿਓ।
ਤੇ ਸਾਡਾ ਗੁਰਮੇਲ ਬਾਈ।
ਚੱਲ ਰਿਹਾ ਹੀ ਚੱਲ ਰਿਹਾ,
ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਦੇ, ਮੁੰਡੇ ਲੱਗੇ ਹੋਏ ਨੇ।
ਜੋਰਾਂ ਸ਼ੋਰਾਂ 'ਤੇ ਚੱਲ ਰਿਹਾ।
ਸੋ ਵਧੀਆ ਉਪਰਾਲਾ ਕਰ ਰਹੇ ਨੇ ਮੁੰਡੇ।
ਕਿ ਆਉਣ ਵਾਲੇ ਟਾਈਮ 'ਚ ਬਸ ਵੀਡੀਓ ਕੀ ਕਰਨਾ, ਕੀ ਕਰਨਾ।
ਆਉਣ ਵਾਲੇ ਟਾਈਮ 'ਚ ਅਸੀਂ 200-250 ਬੂਟਾ ਲਾ ਰਹੇ ਹਾਂ। ਸੋ ਜੇ ਕਿਸੇ ਸਾਡੇ ਵੀਰ ਨੇ ਹੈ ਨਾ ਸਾਨੂੰ ਬੂਟਿਆਂ 'ਚ ਹੈ ਨਾ ਯੋਗਦਾਨ ਪਾਉਣਾ ਹੋਵੇ, ਅਸੀਂ ਥੱਲੇ ਨੰਬਰ ਦੇ ਦਾਂਗੇ। ਸੋ ਸਾਨੂੰ ਹੈ ਨਾ ਹੈਲਪ ਕਰ ਸਕਦਾ ਜਾਂ ਸਾਨੂੰ ਬੂਟੇ ਦੇ ਸਕਦਾ ਹੈ ਨਾ।
ਲਾ ਲਿਆ
ਸੋ ਆਓ ਦਿਖਾਉਂਦੇ ਆ ਤੁਹਾਨੂੰ।
ਉਹ ਛੱਡ ਵੀ ਆਉਣ ਵਾਲੇ ਟਾਈਮ 'ਚ ਤੁਸੀਂ ਕੀ ਕਰਨਾ ਚਾਹੁੰਦੇ ਹੋ?
ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ।
ਕੈਂਪ ਲਵਾਉਣਾ ਆਪਾਂ।
ਅੱਖਾਂ ਦਾ ਵੱਡੇ ਜੰਗੀ ਪੱਧਰ ਤੇ ਪੂਰਾ।
ਸਾਡਾ ਜੱਸੂ ਬਾਈ ਪਾਣੀ ਲਿਆਉਂਦਾ ਹੋਇਆ, ਵਾਹ ਜੀ ਵਾਹ। ਸਾਡਾ ਜੂਪਾ ਬਾਈ, ਇਹ ਵੀ ਬਹੁਤ ਯੋਗਦਾਨ ਪਾਉਂਦਾ।
ਇਹ ਆਈ ਇਹ ਬਾਈ ਨੂੰ ਫੋਨ ਕਰਦੇ ਆ ਜੁੱਪੇ ਨੂੰ, ਜਦੀ ਬਾਈ ਹੱਦ ਬੋਲ ਕਿੰਨੇ ਰੁਪਈਏ ਪੈਂਦੇ ਨੇ, ਨਾਲ ਪਾਉਂਦਾ ਵਾ।
ਤੇ ਬਾਈ ਗੁਰਮੇਲ ਹਾਂ ਹਾਂ,
ਇਹੋ ਜਿਹੇ ਬੰਦੇ ਹਲੇ
ਬਾਕੀ ਇਹ ਆ ਵੀ ਜਿੰਨੇ ਸਾਡੇ ਹਨਾ ਟੀਮ ਮੈਂਬਰ ਨੇ ਜਾਂ ਸਾਡੇ ਨਾਲ ਜੁੜੇ ਹੋਏ ਨੇ, ਸਾਰੇ ਵਧੀਆ ਨੇਗੇ।
ਅੱਧੇ ਬੰਦੇ ਕੇ ਆਏ ਨਹੀਂ ਸਾਡੇ।
ਹਾਲੇ ਜਿਹੜੇ ਅੱਧੇ ਨੇਗੇ ਉਹ ਆਏ ਨਹੀਂ ਹੋਏ। ਬਾਕੀ ਇਹ ਆ ਕਿ ਪ੍ਰਮਾਤਮਾ ਹਨਾ ਇੱਦਾਂ ਹੀ ਇਕੱਠੇ ਰੱਖੇ। ਆਹ ਦੇਖੋ ਮੁੰਡੇ ਲੱਗੇ ਹੋਏ ਨੇ ਪੂਰੇ ਚੰਗੀ ਪੱਧਰ ਦੇ। ਆਹ ਬੰਦਾ ਜੀ ਜਿਹੜਾ, ਇਹ ਬੰਦਾ ਸਾਡੇ ਪਿੰਡ ਵਾਲੇ ਤਾਂ ਪਛਾਣ ਗਏ ਹੋਗੇ ਇਹਨੂੰ। ਸੋ ਇਹ ਬੰਦਾ ਪਹਿਲਾਂ ਆਪਣੀ ਜ਼ਿੰਦਗੀ ਸੀ ਜਿਹੜੀ ਹਨਾ ਵੀ ਐਵੇਂ ਧੱਕੇ ਧੁੱਕੇ ਨਸ਼ੇ ਨੁਸ਼ੇ ਕਰ ਲਏ ਹਨਾ, ਵੀ ਦਾਰੂਆਂ ਪੀ ਲੀਆਂ।
ਇਹ ਜਦ ਤੋਂ ਸਾਡੇ ਨਾਲ ਆਇਆ ਨਾ, ਸਾਰਾ ਕੁਝ ਵਧੀਆ ਹੁਣ ਫੁੱਲ ਰਹਿੰਦਾ ਵਾ, ਕੋਈ ਚੱਕਰ ਨਹੀਂ ਹੁਣ, ਕੋਈ ਨਸ਼ਾ ਪੱਤਾ ਨਹੀਂ, ਸਾਰਾ ਹੁਣ ਸਾਡੇ ਨਾਲ ਰਹਿੰਦਾ, ਸੇਵਾ ਕਰਾਉਂਦਾ ਹਰ ਟਾਈਮ 24 ਘੰਟੇ ਸਾਡੇ ਨਾਲ ਹੀ।
ਹਾਂ, ਇਹ ਹੁਣ ਵਧੀਆ ਵਧੀਆ ਸੇਵਾ ਕਰਦਾ ਇਹ। ਵਾਹ ਜੀ ਵਾਹ, ਮੁੰਡੇ ਲੱਗੇ ਹੋਏ ਨੇ ਪੂਰੇ ਹਨਾ, ਤਨੋਂ ਮਨੋਂ ਲੱਗੇ ਹੋਏ ਨੇਗੇ। ਸੋ ਆਹ ਬੰਦਾ ਜਿਹੜਾ, ਇਹ ਬੰਦਾ ਪੂਰਾ ਐਨ ਘੈਂਟ ਆ ਸਾਡਾ ਹਨਾ। ਹਾਂ ਵੀ ਪਿੰਦੀ ਵੀ ਕਿਵੇਂ ਮਹਿਸੂਸ ਹੋ ਰਿਹਾ ਤੈਨੂੰ ਸੇਵਾ ਕਰਕੇ? ਕਿਵੇਂ ਨਾ ਦਿਲੋਂ ਅੰਦਰੋਂ ਧਰਵਾਸਾ ਜਿਹਾ ਮਿਲ ਰਿਹਾ ਵੀ ਹਾਂ ਵੀ ਠੀਕ ਆ ਤੂੰ ਹੈਂ?
ਕੋਈ ਗੱਲ
ਤੇ ਇਹ ਮੁੰਡਾ ਥੋੜਾ ਜਿਹਾ ਕੈਮਰੇ ਤੋਂ ਸੰਗਦਾ। ਤੇ ਆ ਸਾਡਾ ਬਾਈ ਗੱਗੀ, ਇਹ ਬਾਈ ਵੈਸੇ ਵੀ ਬਹੁਤ ਸੇਵਾ ਕਰਦਾ ਹਨਾ, ਮਤਲਬ ਕਿਤੇ ਵੀ ਹਨਾ ਕੋਈ ਗੁਰੂ ਘਰ ਹੋਵੇ ਜਾਂ ਫਿਰ ਸਾਡੇ ਸ਼ਹੀਦਾਂ ਬਾਬੇ ਦੇ ਜਿੱਥੇ ਮਰਜ਼ੀ ਹੋਵੇ, ਬੰਦਾ ਹਨਾ ਪਹੁੰਚ ਕੇ ਤਨੋਂ ਮਨੋਂ ਧਨੋਂ ਹਨਾ ਜਿੰਨਾ ਕੁ ਵੀ ਹੁੰਦਾ ਪਰਮਾਤਮਾ ਨੇ ਦਿੱਤਾ ਓਨੀ ਸੇਵਾ ਕਰਦਾ।
ਪਤਾ ਚੱਲ
ਤੇ ਆਹ ਬਾਈ ਸਾਡਾ ਗੁਰਮੇਲ ਹਨਾ, ਇਹ ਵੀ ਬੰਦੇ ਦਾ ਜਾਣੀ ਕਿ ਇਹ ਹਿਸਾਬ ਕਿਤਾਬ ਆ ਵੀ ਜਿਹੜਾ ਬੰਦਾ ਚਾਹੇ ਜਿੰਨਾ ਮਰਜ਼ੀ ਹੋਵੇ, ਚਾਹੇ ਇਹਦੇ ਨਾਲ ਲੜਿਆ ਹੋਵੇ, ਚਾਹੇ ਜੋ ਮਰਜ਼ੀ ਹੋਵੇ ਹਨਾ, ਬੰਦਾ ਫੇਰ ਵੀ ਅੱਗੇ ਵੱਧ ਕੇ ਹਨਾ ਉਹਦੀ ਹੈਲਪ ਕਰਦਾ ਜਾਂ ਫਿਰ ਉਹਦੇ ਨਾਲ ਖੜਦਾ।
ਪਾਣੀ ਚਾਹੀਦਾ?
ਚਲੋ ਹਨਾ ਪਰਮਾਤਮਾ ਇਹਨਾਂ ਨੂੰ ਐਵੇਂ ਤਰੱਕੀਆਂ ਬਖਸ਼ੇ।
ਕੈਂਪਾਂ ਬਾਰੇ ਬੋਲਦੇ, ਕੈਂਪਾਂ ਬਾਰੇ
ਕੈਂਪ ਵੀ ਲਗਾਉਣਾ।
ਹਾਂ ਹਾਂ ਗੁਰਮੇਲ, ਸੱਚ ਤੇਰਾ ਅੱਗੇ ਦਾ ਪਲਾਨ ਕੀ ਆ ਵੀਰੇ, ਵੀ ਆਪਾਂ ਕੀ ਕਰਨਾ ਅੱਗੇ?
ਵੀ ਆਉਣ ਵਾਲੇ ਟਾਈਮ 'ਚ ਅੱਖਾਂ ਅੱਗੇ ਸਰਦੀਆਂ ਦੇ ਵਿੱਚ ਨਾ ਆਹ ਲਗਭਗ 10ਵੀਂ 11ਵੀਂ ਮਹੀਨੇ ਤੱਕ ਇੱਕ ਸ਼ੰਕਰਾ ਹਸਪੀਟਲ ਵੱਲੋਂ ਅੱਖਾਂ ਦਾ ਆਪਰੇਸ਼ਨ ਕੈਂਪ, ਜਿਹਦੇ ਵਿੱਚ ਲੈਂਜ ਨੇ ਜਿਹੜੇ ਬਿਲਕੁਲ ਹੀ ਫ੍ਰੀ ਪਾਏ ਜਾਣਗੇ, ਪਿੰਡ ਕੂਲੀ ਖੁਰਦ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਵਾਂਗੇ ਨੌਜਵਾਨਾਂ ਨਾਲ ਲੈ ਕੇ।
ਹਾਂ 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 ਹਾਂ, ਠੀਕ ਹੈ ਜੀ। ਹੂੰ ਹੂੰ, ਸਹੀ ਆ।
ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇੱਕ ਵੱਡਾ ਉਪਰਾਲਾ ਹੈ, ਉਹ ਸਾਡੇ ਕਲੱਬ ਵੱਲੋਂ ਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਕੀਤਾ ਜਾਊਗਾ।
ਹੂੰ, ਠੀਕ ਹੈ। ਇਹ ਚੀਜ਼ ਆ ਜਿਹੜੀ ਬਹੁਤ ਵਧੀਆ ਹੈ ਨਾ, ਜਿਵੇਂ ਕਿ ਬਜ਼ੁਰਗ ਹੁੰਦੇ ਨੇ ਜਾਂ ਕਈ ਬੰਦੇ ਇਹੋ ਜਿਹੇ ਹੁੰਦੇ ਨੇ ਜੋ ਆਪਣੇ ਅੱਖਾਂ ਦਾ ਇਲਾਜ ਨਹੀਂ ਕਰਾ ਸਕਦੇ ਹਨਾ, ਉਹਨਾਂ ਲਈ ਵੀ ਆਪਾਂ ਫ੍ਰੀ ਕੈਂਪ ਆ ਜਿਹੜਾ ਗੁਰਮੇਲ ਸਿੰਘ ਵੱਲੋਂ ਲਵਾਇਆ ਜਾਊਗਾ।
ਪਹਿਲਾਂ ਕਰਵਾ ਵੀ ਚੁੱਕੇ ਆ।
ਤੇ ਆਹ ਵੀਡੀਓ 'ਚ ਵੀ ਆਪਾਂ ਹਨਾ ਗੁਰਮੇਲ ਸਿੰਘ ਬਾਈ ਦਾ ਨੰਬਰ ਦੇ ਦਾਂਗੇ ਤੁਹਾਨੂੰ।
ਹਾਂ ਟੀਟੂ ਬਾਈ
ਨਾ ਪੂਰਾ ਐਨ ਪੂਰਾ ਲੱਗਿਆ ਹੋਇਆ ਵਿਚਾਰਾ ਟੀਟੂ ਬਾਈ।
ਯਾਰ ਦੱਸਿਆ ਤਾਂ ਹੈਗਾ, ਹੁਣ ਫੁੱਲ ਸੇਵਾ ਕਰਨੀ ਆ, ਕੋਈ ਹੁਣ ਪੁੱਠਾ ਕੰਮ ਨਹੀਂ, ਕਿਸੇ ਨਾਲ ਲੜਾਈ ਪੜਾਈ ਨਹੀਂ, ਅੱਜ ਸਾਰਾ ਕੁਝ ਛੱਡ ਚੁੱਕੇ ਆ ਆਪਾਂ।
ਹੂੰ ਹੂੰ।
ਜਾਨਵਰਾਂ ਨੂੰ ਦਰਖਤ ਲਾ ਦੇਣਾ, ਆਲ੍ਹਣੇ ਲਾ ਦੇਣੇ ਦਰਖਤਾਂ ਤੇ।
ਹੂੰ ਹੂੰ ਹੂੰ
1000 ਆਲ੍ਹਣਾ ਬਣਵਾ ਲਿਆ, ਬੰਦੇ ਨੂੰ ਸਾਈ ਦੇਤੀ। ਪਰਸੋਂ ਚੌਥੇ ਨੂੰ ਬਸ 2-4 ਦਿਨਾਂ ਵਿੱਚ ਆਲ੍ਹਣੇ ਲਾ ਦੇਣੇ ਆਪਾਂ ਨੇ ਸਾਰੇ ਖੰਭਿਆਂ ਦੇ, ਦਰਖਤਾਂ ਦੇ ਲੱਕੜ ਦੇ ਆਲ੍ਹਣੇ ਬਣਵਾ ਲਏ।
ਹੂੰ ਇੱਕ ਟੀਟੂ ਹੋਰ ਗੱਲ ਆਪਾਂ ਵੀ ਜਿਹੜੇ ਹਨਾ ਲੋਕ ਵੀ ਜਿਵੇਂ ਹੁਣ ਆਪਣੇ ਟੈਂਕੀ ਦੇ ਦਰਖਤ ਲੱਗੇ ਸੀਗੇ, ਉਹ ਕੋਈ ਬਈ ਲਾਈਨ ਬਾਰੀਓਂ ਪੱਟ ਗਿਆ ਹਨਾ, ਉਹਦੇ ਲਈ ਜੇ ਕੋਈ ਹਨਾ ਦੋ ਮਤਲਬ ਵੀ ਉਹਦੇ ਲਈ ਆਪਾਂ ਥੋੜਾ ਜਿਹਾ ਕਰਨਾ ਵੀ ਜਿਹੜਾ ਬੰਦਾ ਫੜ ਲਿਆ ਹਨਾ, ਚਾਹੇ ਕੋਈ ਆ।
ਬਾਈ
ਇਹ ਵੀਡੀਓ ਰਾਹੀਂ ਮੈਂ ਸਿੱਧਾ ਸਿੱਧਾ ਕਹਿਣਾ ਚਾਹੁੰਦਾ ਵੀ ਜੇ ਉਹ ਕਿਸੇ ਨੇ ਵੀ ਦਰਖਤ ਲਵਾਏ ਨੇ, ਚਾਹੇ ਗੌਰਮੈਂਟ ਵੱਲੋਂ ਆਏ ਨੇ, ਚਾਹੇ ਜਿਵੇਂ ਮਰਜ਼ੀ ਆਏ ਨੇ, ਉਹ ਇੱਕ ਆਪਾਂ ਬੂਟਾ ਲਾਉਂਦੇ ਹਾਂ ਜਦੋਂ ਹਨਾ, ਉਹਦੀ ਆਪਾਂ ਨੂੰ ਹਨਾ ਦੇਖਭਾਲ ਕਰਨੀ ਚਾਹੀਦੀ ਹੈ। ਇੱਕ ਬੰਦੇ ਨੇ ਸਾਨੂੰ ਪਤਾ ਲੱਗਿਆ ਵੀ ਉਹ ਬੰਦੇ ਨੇ ਦਰਖਤ ਪੱਟਤੇ ਹਨਾ, ਪੂਰੀ ਲਾਈਨ ਹੀ ਪੱਟ ਗਿਆ ਪੱਟੂ ਹਨਾ, ਮਤਲਬ 20-30 ਬੂਟੇ ਪੱਟ ਗਿਆ ਹਨਾ। 20-30 ਬੂਟਿਆਂ ਤੁਸੀਂ ਐਂ ਦੇਖ ਲਓ ਵੀ ਅੱਗੇ ਜਾ ਕੇ ਕਿੰਨਾ ਹਨਾ ਉਹਨਾਂ ਨੂੰ ਮਤਲਬ ਫਲ ਮਿਲਣਾ ਸੀ ਜਾਂ ਹਨਾ ਵੀ ਹਾਂ ਉਹ ਵੀ ਇੱਦਾਂ ਸੀਗਾ ਅਤੇ ਉਹ ਬੰਦੇ ਨੇ ਪੱਟਤੇ।
ਲਾਈਵ ਲਾਈਵ ਲਾਈਵ।
ਪਰ ਇਸ ਵਾਰ ਅਸੀਂ ਉਹਨੂੰ ਛੱਡ ਰਹੇ ਹਾਂ, ਅਗਲੀ ਵਾਰ ਉਹ ਬੰਦਾ
ਹੁਣ ਅਸੀਂ ਆਪਦੇ ਪੱਲਿਓਂ ਲਿਆ ਕੇ ਬੂਟੇ ਲਾਏ ਨੇ।
ਹਾਂ
ਹੁਣ ਕੋਈ ਸਾਨੂੰ ਪਤਾ ਲੱਗ ਗਿਆ ਵੀ ਪੱਟਦਾ ਸੀ, ਵੀਡੀਓ 'ਚ ਕਹਿਤਾ, ਸਾਡੇ ਤੇ ਕੋਈ ਪਰਚਾ ਹੋਵੇ, ਕੁਛ ਵੀ ਹੋਵੇ, ਅਸੀਂ ਨਹੀਂ ਛੱਡਣਾ।
ਅਸੀਂ ਉਹ ਬੰਦੇ ਦੀ ਇੰਨੀ ਕੁ ਖੜਕੈਂਤੀ ਕਰਨੀ ਆ ਵੀ ਹਿਸਾਬ ਲਾ ਲਿਓ, ਜਿਵੇਂ ਹੁਣ ਕੋਈ ਜਿਵੇਂ ਆਹ ਦਰਖਤ ਲੱਗੇ ਹੋਏ ਨੇ।
ਆਲੇ ਉਹ ਵੀ ਸਾਡੀਆਂ ਵੀਡੀਓ ਦੇਖਦਾ ਵਾ, ਉਹਨੂੰ ਆਪੇ ਪਤਾ ਲੱਗ ਜਾਣਾ ਵੀ ਮੈਂ ਦਰਖਤ ਪੱਟੇ ਨੇ, ਠੀਕ ਆ।
ਹਾਂ,
ਅੱਗੇ ਤਾਂ ਅਸੀਂ ਨਹੀਂ ਛੱਡਣਾ, ਸਾਡੇ ਕੁਛ ਵੀ ਹੋ ਜਾਵੇ, ਕੋਈ ਵੀ ਆ ਜਾਵੇ, ਕਿਸੇ ਨੂੰ ਮਰਜ਼ੀ ਫੋਨ ਲਾਵੇ, ਅਸੀਂ
ਨਾਲੇ ਇਹ ਗੱਲ ਆ ਵੀ ਚਲੋ ਹਨਾ ਇਹ ਤਾਂ ਭਲਾਈ ਦਾ ਕੰਮ ਆ, ਜੇ ਕਿਸੇ ਨਾਲ ਕੋਈ ਬੈਰਬਾਜ਼ੀ ਹੁੰਦੀ ਆ ਤੁਸੀਂ ਮੂੰਹ ਤੇ ਕੱਢਿਆ ਕਰੋ। ਆਹ ਫੁੱਦੂ ਗੱਲਾਂ ਹੁੰਦੀਆਂ ਨੇ ਜਿਹੜੀਆਂ ਹਨਾ, ਇਹ ਫੁੱਦੂ ਗੱਲਾਂ ਹੁੰਦੀਆਂ ਨੇ ਵੀ ਜਿਵੇਂ ਤੁਸੀਂ ਹਨਾ ਕਿਸੇ ਦੇ ਮਤਲਬ ਕੋਈ ਹਨਾ ਭਲਾਈ ਦਾ ਕੰਮ ਕਰ ਰਿਹਾ, ਤੁਸੀਂ ਉਹ 'ਚ ਹਨਾ ਲੱਤਾਂ ਅੜਾਓ।
ਫੁੱਲ ਫੁੱਲ ਅੱਜ ਦਾ ਵੀਡੀਓ
ਜੇ ਹੁਣ ਇਹ ਹਨਾ ਅੱਜ ਦੇ ਟਾਈਮ 'ਚ ਇਹ ਕਰ ਰਿਹਾ ਹਨਾ, ਜੇ ਇਹਦੇ ਨਾਲ ਕੋਈ ਤਣਿੱਗੇ ਫਸਾਊਗਾ, ਇਹ ਤਾਂ ਹੁਣ ਛਿੱਤਰ ਹੀ ਮਾਰੂ, ਠੀਕ ਨਹੀਂ ਗੱਲ?
ਕਰ ਮੜੇ ਆ
ਬਿਲਕੁਲ ਬਿਲਕੁਲ।
ਠੀਕ ਆ। ਉਹ ਹੁਣ ਤੂੰ ਆਪ ਦੱਸ ਗੁਰਮੇਲ, ਚੱਲ ਗੱਲ ਚੋਂ ਗੱਲ ਨਿਕਲ ਆਈ ਵੀ ਜਿਹੜੇ ਉਹ ਦਰਖਤ ਪੱਟਦੇ, ਘੱਟੋ ਘੱਟ 20-25 ਦਰਖਤ ਸੀ ਬਾਈ ਜਿਹੜੇ ਪੱਟਤੇ ਹਨਾ, ਉਹਨਾਂ ਦਾ ਬਈ ਅੱਗੇ ਜਾ ਕੇ ਦੱਸ ਕਿੰਨਾ ਬੈਨੀਫਿਟ ਹੋਣਾ ਸੀਗਾ।
ਹੂੰ ਹੂੰ ਅੱਛਾ ਬਾਈ, ਦੇਖੋ ਸਰਕਾਰਾਂ ਵੱਲੋਂ ਜਾਂ ਹੋਰ ਵੀ ਮਤਲਬ ਜਿਹੜੇ ਆਪਣੇ ਲੋਕਾਂ ਵੱਲੋਂ ਥਾਂ ਥਾਂ 'ਤੇ ਨਰਸਰੀਆਂ ਲਾਈਆਂ ਗਈਆਂ ਨੇ, ਬਿਲਕੁਲ ਹੀ ਪੌਦੇ ਫ੍ਰੀ ਪ੍ਰੋਵਾਈਡ ਕਰਵਾਏ ਗਏ ਨੇ,
ਹਾਂ ਹਾਂ
ਉਹ ਵਿੱਚ ਨਾ ਬੋਲ।
ਠੀਕ ਆ ਨਾ, ਅਤੇ ਬਹੁਤ ਮਿਹਨਤ ਦੇ ਨਾਲ ਲੱਗਦੇ ਨੇ, ਠੀਕ ਆ ਨਾ।
ਹੂੰ
ਇਹ ਨਹੀਂ ਹੈਗਾ ਬੂਟਾ ਲਿਆ ਕੇ ਲਾਤਾ ਵੀ ਕੰਮ ਖਤਮ ਆ।
ਹੂੰ
ਉਹਨਾਂ ਨੂੰ ਪਾਣੀ ਡੇਲੀ, ਉਹਨਾਂ ਦੀ ਕੇਅਰ ਹੋਰ ਵੀ ਮਤਲਬ।
ਉੱਥੇ ਵਿਚਾਰੀਆਂ ਯਾਰ ਜਿਵੇਂ ਨਰੇਗਾ ਵਾਲੀਆਂ ਬੀਬੀਆਂ ਨੇ, ਉਹ ਜਾ ਕੇ ਹਨਾ ਉੱਥੇ ਪਾਣੀ ਪਾਉਂਦੀਆਂ। ਤੁਸੀਂ ਐਂ ਦੇਖੋ ਵੀ ਯਾਰ ਉਹ ਪਾਣੀ ਆ ਉੱਥੇ ਕਿਹੜਾ ਹਨਾ ਇੱਥੇ ਨੇੜੇ ਆ ਪਾਣੀ।
ਨਾਲੇ ਇੱਕ ਗੱਲ ਇਹ ਹੋਰ ਆ ਨਾ, ਇਹ ਆ ਵੀ ਜੇ ਹੁਣ ਬੂਟਾ ਇਕੱਲਾ ਮੈਂ ਲਾਤਾ, ਦੂਜੇ ਬੰਦੇ ਨੇ ਪੱਟਤਾ, ਇਹ ਨਹੀਂ ਹੈਗਾ ਵੀ ਇਕੱਲਾ ਉਹ ਮੈਨੂੰ ਨੁਕਸਾਨ ਆ, ਉਹਨੂੰ ਵੀ ਤਾਂ ਨਾਲੇ ਨੁਕਸਾਨ ਆ। ਆਉਣ ਵਾਲੇ ਟਾਈਮ ਦੇ ਵਿੱਚ ਆਕਸੀਜਨ ਦੀ ਬਹੁਤ ਵੱਡੀ ਪ੍ਰੋਬਲਮ ਆ।
ਉਹੀ ਤਾਂ ਗੱਲ ਆ, ਫਿਰ ਢੋਲੀਆਂ ਲਾ ਲਾ ਘੁੰਮਿਆ ਕਰਨਗੇ, ਉਦੋਂ ਸਵਾਦ ਆਊ ਇਹਨਾਂ ਨੂੰ।
ਐਡੇ ਐਡੇ ਸਿਲੰਡਰ ਨੇ, ਐਡੇ ਐਡੇ ਸਿਲੰਡਰ ਨੇ, ਇੱਕ ਇੱਕ ਕੁਇੰਟਲ weight ਆ ਸਿਲੰਡਰਾਂ ਦਾ। ਅਸੀਂ ਖੁਦ ਸਿਵਲ ਹਸਪੀਟਲ ਲੁਧਿਆਣੇ ਦੇ ਵਿੱਚ ਇਹ ਚੀਜ਼ਾਂ ਨੂੰ ਪੂਰਾ ਹੈਂਡਲ ਕੀਤਾ ਹੈ, ਠੀਕ ਆ ਨਾ।
ਹਾਂ ਹਾਂ, ਸਹੀ ਆ,
ਸਿਲੰਡਰ ਰੋੜਨਾ ਦੋ ਬੰਦਿਆਂ ਦੇ ਵੱਸ ਦਾ ਰੋਗ ਨਹੀਂ ਹੈਗਾ ਵੀ ਚੱਕ ਕੇ ਤੁਰ ਪੈਣਗੇ, ਢੂਹੀਆਂ ਮਗਰ ਲਾਉਣ ਤਾਂ ਬਹੁਤ ਦੂਰ ਦੀ ਗੱਲ ਆ।
ਉਹੀ ਤਾਂ ਗੱਲ ਆ। ਹੂੰ ਸਹੀ ਗੱਲ ਆ, ਸਹੀ ਗੱਲ।
ਇਕੱਲੇ ਇਕੱਲੇ ਬੰਦੇ ਨੂੰ ਲਾਉਣ ਦੀ ਮਜਬੂਰ ਹੋਣਾ ਪੈਣਾ, ਨਹੀਂ ਤਾਂ ਹਾਲਾਤ ਇੱਦਾਂ ਦੇ ਹੋਣਗੇ, ਜੇ ਤੁਸੀਂ ਇੱਦਾਂ ਖਿਲਵਾੜ ਕਰਦੇ ਰਹੇ ਕੁਦਰਤ ਨਾਲ, ਤਾਂ ਆਉਣ ਵਾਲਾ ਨਤੀਜਾ ਜਿਹੜਾ ਬੜਾ ਭਿਆਨਕ ਹੋਊਗਾ, ਕਿਉਂਕਿ ਜੇ ਅੱਜ ਅਸੀਂ ਬਚਾ ਨਹੀਂ ਸਕਦੇ ਹੈਗੇ ਤਾਂ ਖੁਦ ਅਸੀਂ ਆਪਦਾ ਆਪ ਨੁਕਸਾਨ ਕਰ ਰਹੇ ਹਾਂ।
ਨਤੀਜਾ ਕੀ ਯਾਰ, ਤੈਨੂੰ ਮੈਂ ਦੱਸਦਾ ਨਤੀਜਾ ਕੀ। ਨਤੀਜਾ ਤਾਂ ਆਪਣੇ ਸਾਹਮਣੇ ਆ। ਦੇਖ ਯਾਰ, ਕੁਦਰਤ ਨਾਲ ਛੇੜਛਾੜ ਦੁਬਈ ਨੇ ਕਰੀ ਸੀ, ਕੀ ਕਰਤਾ? ਜਿੱਥੇ ਮੀਂਹ ਦਾ ਤੁਪਕਾ ਨਹੀਂ ਹੁੰਦਾ ਸੀਗਾ ਪਾਣੀ ਦਾ, ਉੱਥੇ ਹੜ੍ਹ ਲਿਆ ਤੇ ਪ੍ਰਮਾਤਮਾ ਨੇ।
ਬਿਲਕੁਲ ਬਿਲਕੁਲ।
ਸੋ ਪਰਮਾਤਮਾ ਵੀ ਖਿਲਵਾੜ ਨਹੀਂ ਕਰਨਾ ਚਾਹੀਦਾ, ਹਨਾ? ਤੇ ਬਾਕੀ ਐਵੇਂ ਆ ਵੀ ਮੁੰਡੇ ਹਲੇ ਤੱਕ ਵੀ ਲੱਗੇ ਹੋਏ ਨੇ, ਪੂਰਾ ਕੜਾ ਲਾਇਆ ਕੰਮ ਇਹਨਾਂ ਨੇ। ਹੁਣ ਇਹਨਾਂ ਨੂੰ ਆਪਾਂ ਕਰੇ ਥੱਕ ਗਏ ਵਿਚਾਰੇ, ਹਨਾ?
ਠੰਡੇ ਦੀ ਵੀਡੀਓ
ਟੀਟੂ ਟੀਟੂ ਵੱਲੋਂ ਯੋਗਦਾਨ ਆ ਠੰਡੇ ਵਾਲਾ ਤਾਂ।
ਕੋਈ ਨਹੀਂ ਯਾਰ, ਆਹ ਤਾਂ ਕੁਦਰਤ ਸੇਵਾ ਹੀ ਕਰਦੇ ਆ, ਕੋਈ ਨਹੀਂ ਪੱਲਿਓਂ ਪੈਸੇ ਜਿੰਨੇ ਮਰਜ਼ੀ ਲਾ ਦਿੰਦੇ ਆ ਚਾਹ ਵਾਸਤੇ, ਜਾਂ ਪੁੱਠੇ ਪੁੱਠੇ ਕੰਮਾਂ 'ਚ ਵੀ ਲਾਉਂਦੇ ਸੀਗੇ ਯਾਰ, ਪੁੱਠੇ ਜਾਂ ਕਿਸੇ ਦੇ ਪਿੱਛੇ ਹੋ ਗਿਆ, ਕੁਛ ਦੇ ਪਿੱਛੇ ਹੋ ਗਿਆ, ਆਹ ਤਾਂ ਚੰਗੇ ਥਾਂ ਵੀ ਤਾਂ ਲਾ ਹੀ ਸਕਦੇ ਆਪਾਂ।
ਹਾਂ ਹਾਂ ਇਹ ਤਾਂ ਹੈ ਬਾਈ, ਸਹੀ ਆ, ਸਹੀ ਹੈ, ਸਹੀ ਹੈ।
ਚੰਗੀਆਂ ਵੀ ਲਾਵਾਂਗੇ। ਠੰਡਾ ਮਿਲ ਜਾਂਦਾ ਯਾਰ, ਆਪਣੇ ਕੰਮ ਲੱਗਾ ਹੋਇਆ, ਕੋਈ ਚੱਕਰ ਨਹੀਂਗਾ, ਅੱਗੇ ਚੱਲਦੇ ਆ।
ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ। ਮੁੰਡਾ ਠੰਡਾ ਲੈ ਕੇ ਪਹੁੰਚ ਚੁੱਕੇ ਨੇ। ਕਿਹੜਾ ਲੈ ਕੇ ਆਇਆ ਮਿੱਤਰਾ? ਸਪਲਾਈਦ, ਸਪਲਾਈਦ ਲੈ ਕੇ ਆਇਆ ਹੈ, ਸਪਲਾਈਦ। ਇਹ ਸਪਲਾਈਦ ਲੈ ਕੇ ਆਇਆ।
ਪਤਾ ਕੀ ਗੱਲ ਆ, ਰੰਗ ਲਾਣਾ ਭੇਜ ਤੇ ਹਣੀ
ਟੀਟੂ ਇੱਕ ਠੰਡ ਮਾਰ ਮਜਾ। ਓਏ ਆ ਚੱਲਿਆ ਨਹੀਂ ਭਾਈ।
ਚੱਲ ਕੋਈ ਨਾ, ਨਹੀਂ ਚੱਲਿਆ ਗੇਲੀ ਨੂੰ ਮੋੜ ਦੇ।
ਗਲੀ ਨੂੰ ਮੋੜ ਦੇ।
ਇਹ ਕਿਹੜਾ ਲੈ ਕੇ ਆਇਆ ਠੰਡਾ?
ਆ ਫੜੋ ਸਪਲਾਈ।
ਸਪਲਾਈਦ, ਸਪਲਾਈਦ ਦੁਬਾਰਾ ਗਈ।
ਆ ਬੰਦ ਵੀ ਨਹੀਂ ਹੁੰਦਾ ਨਾ ਗੇਰ ਚ ਹੁੰਦਾ ਨਾ ਹੋਰ ਪਾਸੇ।
ਉਹ ਮਾੜਾ ਥੱਲੇ ਵੀ ਓ ਜਾ ਜਾ
ਸਪਲਾਈਡ ਲਿਆਂਦਾ, ਸਪਲਾਈਡ। ਹਾਂ ਟੀਟੂ, ਪਾ ਵੀ ਮੁੰਡੇ ਨੂੰ ਸਪਲਾਈਡ ਪਾ ਕੇ ਦੇ। ਤੇ ਫੜ, ਮੈਂ ਬਣਾ, ਮੈਂ ਪਾਉਣਾ। ਲੈ ਟੀਟੂ, ਮੈਂ ਪਾ ਕੇ ਹੁਣ ਸਾਰਿਆਂ ਨੂੰ ਦੇ ਬਈ।
ਪਿੰਡ ਦੇ ਵਿੱਚ
ਗੁਰਮੇਲ ਆ ਜਾ, ਠੰਡਾ ਪੀ ਲਾ। ਗੱਗੀ ਆ ਜਾ।
ਗੁਰਮੇਲ ਨਹੀਂ ਪੀਂਦਾ, ਗੁਰਮੇਲ ਦਾ ਕਹਿੰਦਾ ਗਲ ਦੁਖਣ ਲੱਗਦਾ ਮੇਰਾ, ਮੈਂ ਦੂਪਾ ਵੀ ਹੁਣ ਆ ਪਾਲਾ ਜੇ ਚੱਲਿਆ ਨਹੀਂ ਹੈਗਾ।
ਲਿਆਓ ਵੀ, ਲਿਆਓ, ਸਾਰਿਆਂ ਨੂੰ ਠੰਡਾ ਪਾ ਕੇ ਦਵਾਂ। ਲਿਆ ਫੜਾ। ਤੂੰ ਤਾਂ ਨਹੀਂ ਪੀਣਾ?
ਮੈਂ ਤਾਂ ਪਹਿਲਾਂ ਮੰਗਦਾ।
ਉਹ ਯਾਰ
ਬੋਲਾਂ ਤੋਂ ਜੇਬ ਚ ਪਾ ਲਾ।
ਐ ਕਾਹਤੇ ਕਰਦਾ ਉਹਨਾਂ ਚੋੜਦਾ
ਚੱਲ ਬਣਾ ਵੀਡੀਓ।
ਸਾਰਿਆਂ ਨੂੰ ਲਾ ਦੇ।
ਉਹ ਬੂਟੇ ਦਾ ਆਪਾਂ ਬਣਾ ਲਾਂਗੇ, ਲੈ ਆਵਾਂਗੇ ਕੋਈ ਨਾ।
ਓਏ ਉਹਦਾ ਥੱਲੇ ਆਲਦਾ ਸ਼ਾਮ ਦੇ ਕੇ ਆਣਾ ਤਾਤੀ ਨਾਲ।
ਜਾਤੀ ਯਾਰ ਇਹ ਤੋਂ ਦਈਏ। ਆ ਪਿੱਪਲ ਪੁੱਪਲ ਵੀ ਵੜ ਦੋ ਜੇ ਵੱਢਣੇ।
ਗੁਰਮੇਲ ਨੂੰ ਦੇ ਲੇਕਿਨ
ਉਹ ਵੀ ਬੰਦੇ
ਦਾਤੀ ਆਈ ਹੈ ਪੀਤੀ।
ਹਾਂ ਹਾਂ ਸਾਰਾ ਕੁਝ। ਉਹ ਗੱਗੀ ਆ ਜਾ, ਮੜਾ ਸਾਰੇ ਨੂੰ ਬਣਾ ਦੇ, ਸਾਰੇ
ਫੋਨ ਆਇਆ ਭਾਈ।
ਛੱਡ ਦੇ।
ਗੈਂਗ ਦੀ, ਸਾਰੇ ਗੈਂਗ ਦੀ।
ਐਂ ਤਾਂ ਫੋਨ ਲੱਗਦਾ ਕੰਮ ਦੇਖ ਕੇ
ਕਿਹੜੇ ਰਹਿ ਗਿਆ?
ਗੱਗੀ ਕਿੱਥੇ? ਗੱਗੀ ਗੱਗੀ ਆ ਤੇਰੇ ਥੋੜਾ ਹੋਰ ਕਰਨਾ ਉਹਦੇ ਪਾਸੇ, ਉਹਦੇ ਪਾਸੇ ਰਹਿ ਗਿਆ
ਗੱਗੀ ਦੇਖ, ਉਹ ਸਾਰਾ ਐਂਡ ਹੋ ਗਿਆ ਪੂਰਾ, ਦੇਖ
ਆ ਲਦੇਣ ਕਹਿੰਦਾ ਸਹੀ ਕਰ ਦਾਂਗਾ
ਐਂਡ ਹੋ ਗਿਆ ਪੂਰਾ।
ਬਾਅਦ ਚ ਕਰਦੇ ਇੱਕ ਵਾਰ ਸੁੱਕ ਲੈਣ ਦੇ।
ਉਹ ਕਰਦਾ ਮੈਨੂੰ
ਉਹਨੂੰ ਕਰ ਦਿੰਦੇ ਆ। ਇਧਰੋਂ ਦੀਦਾ ਘਾਟਾ ਹਨਾ, ਉੱਚਾ ਜਿਹਾ ਕਰਨੇ ਵਾਲਾ ਉਹ ਥੋੜਾ ਜਿਹਾ ਇੱਧਰਲਾ।
ਕਿਹੜੇ ਰਹਿ ਗਏ ਆ? ਪਿੰਦਰ ਰਹਿ ਗਿਆ, ਪਿੰਦਰ ਆ ਜਾ।
ਅੰਦਰ ਲੈ ਬਈ।
ਬਿੰਦਰ ਨੂੰ ਦੇ, ਗੱਗੀ ਨੂੰ ਦੇ। ਲੈ
ਗੱਗੀ ਰਹਿ ਗਿਆ, ਉਹ ਰਹਿ ਗਿਆ।
ਅੰਦਰ ਨੂੰ ਦੇ ਦੇ।
ਗਲਾਸ ਮੋੜ ਦੋ ਭੈਣ ਚੋਦ ਧਰਤੀ।
ਦੀਪੇ ਅੱਗ ਲੱਗਾ ਮੂੰਹ ਤੇ।
ਓਏ ਉਹ
ਨਾ
ਮੈਂ ਗੁਰਤ ਵੀ ਹੋਣੀ ਆ।
ਜਿਹੜਾ ਰਹਿ ਗਿਆ
ਇਹਨਾਂ ਦੇ ਲਵੀ, ਤੂੰ ਵੀ ਲਾ।
ਲਵੀ ਵੀ ਰੁਕ ਜਾ, ਦਿੰਦੇ ਆ ਤੈਨੂੰ ਵੀਡੀਓ ਬਣਾ ਕੇ।
ਤੇ ਵੀਡੀਓ ਬਣਾਉਣ ਆਈ
ਉਹ ਹੈਲੋ। ਓਏ ਲਵੀ ਨਾਲ ਉਹ ਕੰਮ ਨਾ ਕਰ ਦਿਓ।
ਉਹ ਭਾਈ ਸਾਹਿਬ, ਮੇਰੇ ਵਾਂਗੂ ਲੱਭਣਾ ਨਹੀਂ।
ਮੈਂ ਕਹਿੰਦਾ ਲੱਗਣ ਲੱਭਣ ਇਹ ਲੱਗਣ ਲੱਭਣ ਵਾਲੇ।
ਤੁਸੀਂ ਚੱਲ ਯਾਰ,
ਕੋਈ ਨਾ, ਫਿਰ ਕੀ ਹੋ ਗਿਆ? ਇੱਕ ਹੋਰ ਸਹੀ, ਇੱਕ ਹੋਰ ਸਹੀ।
ਮੰਗਾ ਲਾਂਗੇ, ਟੈਨਸ਼ਨ ਨਾ ਲੈ, ਪੀ ਲਾ।
ਲੈ ਓਏ ਪੀ ਯਾਰ, ਫੜ,
ਪੀਲਾ ਤੂੰ ਪੀਲਾ ਪੀਲਾ ਪੀਲਾ
ਪੀ ਲਾ।
ਬਥੇਰਾ ਪਿਆ,
ਪੀਲਾ।
ਲਵੀ ਪੀ।
ਫੜ ਲੈ ਯਾਰ।
ਲਵੀ ਦਾ ਬੋਤਲ ਨੂੰ ਮੂੰਹ ਲਾਓ।
ਕੀ ਚੁੱਪਣ ਵਾਲੀਆਂ ਗੱਲਾਂ।
ਅੱਧੀ ਬੋਤਲ ਪਈ ਆ, ਪੀ ਲਾ।
ਤੂੰ ਵੀਡੀਓ ਚ ਆਉਣਾ ਚਾਹੁੰਦਾ? ਉਰੇ ਫੜਾ ਜੀ, ਵੀਡੀਓ ਚ ਆਉਣਾ।
ਓ ਮਾਈ ਗੌਡ, ਆ ਸਾਡੇ ਕੋ ਸਾਹਿਬ ਮੂਰੇ ਹੋਏ ਨੇ।
ਕੋ ਸਾਹਿਬ ਆਪ ਹੋਏ ਮੂਰੇ।
ਕੋ ਸਾਹਿਬ ਨੂੰ ਦਿਖਾਓ ਮੜਾ। ਕੋ ਸਾਹਿਬ, ਕੋ ਸਾਹਿਬ ਐਂ ਕਰਕੇ
ਆ ਕੀ ਕਰਤਾ ਈ ਓਏ? ਆ ਕੀ ਕਰੀ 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 ਗਾਣਾ ਹੋਰ ਕਰੀ।
ਦੇਖੀ ਇਧਰ ਓਏ ਕੋ ਸਾਹਿਬ, ਕੋ ਸਾਹਿਬ। ਜਾਣੀ ਕਿ ਇਹ ਬੰਦੇ ਦੀਆਂ ਅੱਖਾਂ ਦੇ
ਨੱਕੜੀ ਕੱਢ
ਰਨ।
ਬੰਦ ਦਰਵਾਜ਼ਾ ਫਿਲਮ ਹੁੰਦੀ ਸੀ ਜਿਹੜੀ, ਬੰਦ ਦਰਵਾਜ਼ਾ,
ਉਹ ਦੇਖਦਾ,
ਲੱਕੜੀ।
ਉਹਦੇ ਵਰਗੀਆਂ ਅੱਖਾਂ ਨੇ ਇਹਦੀਆਂ,
ਉਹ ਦੇਖਦਾ।
ਤੂੰ ਪੀ ਲਾ ਪਹਿਲਾਂ, ਲੈ ਫੜ।
ਉਹਦੇ ਵਰਗੀਆਂ ਅੱਖਾਂ ਨੇ ਬੰਦ ਦਰਵਾਜ਼ੇ ਵਾਲੀਆਂ।
ਜਦੋਂ ਬਾਈ ਥੋੜਾ ਵੀਡੀਓ ਬਾਈ ਥੋੜਾ। ਬਸ ਬਸ ਬਸ।
ਉਹ ਚੱਲ।
ਤਿੰਨ ਪਈਆਂ ਜਿਹੜੀਆਂ ਚਾਰ ਉਹ ਕੀ ਤੂੰ ਕਰਕੇ ਤੂੰ ਰਹਿਣ ਦੇ।
20 ਰੁਪਏ ਆ ਜੇ ਬਈ, ਫੜੋ।
ਤੈਨੂੰ ਕੀ ਕਹਿੰਦਾ ਸੀਗਾ?
ਤੂੰ ਨਹੀਂ ਕਰਦਾ ਉਹਦਾ ਕੱਜਦਾ ਹੈਗਾ ਵਾ।
ਸਾਰਿਆਂ ਨੂੰ ਕਹਿੰਦਾ।
ਠੀਕ ਹੈ ਜੀ।
ਚੱਲ 20
30 ਨੇ ਜੰਮ ਗਈਆਂ ਉਹ।
ਕਿਵੇਂ
ਤੁਹਾਡੇ ਕੋਲ ਨਹੀਂ ਗੱਲ ਸੁਣੀ।
ਰੰਗ ਲਈ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪਾਈ ਮੜੇ ਆ
ਤੁਸੀਂ ਪਾ ਜਾਓ।
ਬੰਦਰ ਪਾਇਆ ਤੂੰ ਪਾਈ ਵੀ ਥੋੜਾ।
ਵੀਡੀਓ ਨੂੰ ਫੜਾ ਦੇ ਮੈਂ।
ਕੋਈ ਨਹੀਂ,
ਉਹ ਜੇ ਮੈਂ
ਇਹਨੂੰ ਪਾਓ, ਕੋ ਸਾਹਿਬ ਨੂੰ ਪਾਓ।
ਇੱਕੋ ਕਰ ਲੈਣਾ।
ਕੋ ਸਾਹਿਬ, ਕੋ ਸਾਹਿਬ, ਕੋ ਸਾਹਿਬ ਥੱਲੇ
ਮੇਰੇ ਵਾਲੇ ਜਾ।
ਕੋਈ ਸਾਹਿਬ ਕਹਿੰਦੇ ਹੋਰ ਪਾਓ,
ਦੇਖੀ, ਉਹ ਕੋ ਸਾਹਿਬ ਨੇ ਪਤਾ ਕੀ ਕਰਿਆ?
ਗੂਗਲ ਪੇ ਚ ਪਾ ਦੇ ਮੇਰੇ ਆਪਾਂ ਦੇ ਦੇਣਾ।
ਕਹਿੰਦੇ ਹੋਰ ਪਾਓ।
ਪੰਜ ਆ ਦੇ ਕੇ ਕਹਾਂ ਮੈਂ।
ਨਹੀਂ ਫੜ ਲਾ।
ਰਹਿਣ ਰਹਿਣ।
ਇਹਨਾਂ ਨਹੀਂ ਆਣਾ ਰਹਿਣਾ।
ਫੋਟੋ ਕਰੀ ਸਾਰਿਆਂ ਦੀ।
ਪਰ ਬਹੁਤ ਟਾਈਮ ਕਰਾਂ।
ਹੁਣ ਆਂਟੀ ਜੀ ਤੋਂ ਪੁੱਛਦੇ ਆਂ ਵੀ ਇਹ ਉਪਰਾਲਾ ਇਹਨਾਂ ਨੂੰ ਕਿਵੇਂ ਲੱਗਿਆ। ਹਾਂਜੀ ਆਂਟੀ।
ਬਹੁਤ ਬਹੁਤ ਸੋਹਣਾ ਲੱਗਿਆ। ਨੌਜਵਾਨ ਪੀੜ੍ਹੀ ਦਾ ਬਹੁਤ ਵਧੀਆ ਉਪਰਾਲਾ ਆਪਣੇ ਪਿੰਡ ਲਈ, ਪਿੰਡ ਦੇ ਵਿਕਾਸ ਲਈ। ਹੋਰ ਵੱਧ ਤੋਂ ਵੱਧ ਬੂਟੇ ਲਾਉਣ, ਦਰੱਖਤ ਲਾਉਣ, ਤਾਂ ਕਿ ਜਿਹੜਾ ਆਪਣੀ ਧਰਤੀ ਹੇਠਲਾ ਪਾਣੀ ਉਹਨੂੰ ਬਚਾਇਆ ਜਾ ਸਕੇ ਅਤੇ ਜਿਹੜੀ ਇੰਨੀ ਹੁੰਮਸ ਪੈਂਦੀ ਆ ਗਰਮੀ, ਉਹਨਾਂ ਤੋਂ ਬੱਚੇ ਲੋਕਾਂ ਨੂੰ ਰਾਹਤ ਮਿਲ ਸਕੇ ਅਤੇ ਆਪਣੇ ਪਿੰਡ ਦੀ ਨੁਹਾਰ ਬਦਲੀ ਜਾਵੇ।
ਹੂੰ ਹੂੰ
ਇਹਨਾਂ ਦੀ ਹੌਸਲਾ ਅਫਜ਼ਾਈ ਕਰਦੀ ਹਾਂ ਵੀ ਬੱਚੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ।
ਤੇ ਠੀਕ ਹੈ ਜੀ ਆਂਟੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਫਿਰ ਵੀਰੇ ਹੁਣ ਤੁਸੀਂ ਦੱਸੋ।
ਸਾਡੇ ਕੋਲ ਅੱਜ ਅਸੀਂ ਆਹ ਰੰਗ ਕਰ ਰਹੇ ਸੀਗੇ। ਸਾਡਾ ਯੂਥ ਪ੍ਰਧਾਨ ਆ ਜਿਹੜਾ ਗੁਰਿੰਦਰ ਕੋਹਲੀ, ਉਹ ਸਾਡੇ ਦਰਮਿਆਨ ਵਿਸ਼ੇਸ਼ ਤੌਰ 'ਤੇ ਪਹੁੰਚੇ ਆਏ, ਕਿਉਂਕਿ ਵੀਰ ਨੇ ਸਾਡੇ ਨਾਲ ਹੈਲਪ ਵੀ ਕਰਾਈ ਆ, ਰੰਗ ਵੀ ਕਰਵਾਇਆ ਅਤੇ ਬੂਟੇ ਵੀ ਲਾ ਕੇ ਆਇਆ ਉੱਧਰ ਸਾਡੇ ਨੌਜਵਾਨਾਂ ਦੇ ਨਾਲ। ਠੀਕ ਆ, ਅਤੇ ਵੀਰ ਦਾ ਧੰਨਵਾਦ ਕਰਦਾ, ਹਰ ਕੰਮ ਦੇ ਵਿੱਚ ਸਾਡੇ ਨਾਲ ਵੱਡਾ ਸਹਿਯੋਗ ਆ ਜਿਹੜਾ ਦਿੰਦੇ ਨੇ। ਜਿਹੜਾ ਉਪਰਾਲਾ ਹੈ ਸਾਰੇ ਨਗਰ ਦੇ ਵਿੱਚ ਅਸੀਂ ਕਰਾਂਗੇ ਜਿੰਨਾ ਕੁ ਵੀ ਹੋਇਆ।
ਠੀਕ ਆ।
ਗੁਰਿੰਦਰ
ਤੇ ਗੁਰਿੰਦਰ ਵੀਰੇ, ਤੈਨੂੰ ਮਤਲਬ ਕਿੱਦਾਂ ਦਾ ਲੱਗ ਰਿਹਾ ਵੀ ਆਪਣੇ ਨੌਜਵਾਨ ਪੀੜ੍ਹੀ ਇਹ ਸਟੈਪ ਚੱਕਿਆ ਜਿਹੜਾ?
ਵੀਰੇ ਦੇਖ, ਮੈਂ ਬਹੁਤ ਉਤਸ਼ਾਹਿਤ ਹਾਂ ਨੌਜਵਾਨ ਪੀੜ੍ਹੀ ਜੋ ਕੰਮ ਕਰ ਰਹੀ ਆ। ਨੌਜਵਾਨ ਪੀੜ੍ਹੀ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਦੇ ਵੱਲੋਂ ਅਤੇ ਆਪਣੇ ਨਗਰ ਨਿਵਾਸੀਆਂ ਵੱਲੋਂ। ਇਹ ਬਹੁਤ ਵਧੀਆ ਉਪਰਾਲਾ, ਕਿਉਂਕਿ ਤੁਹਾਨੂੰ ਪਤਾ ਦਿਨੋਂ ਦਿਨ ਆਕਸੀਜਨ ਘੱਟਦੀ ਜਾਂਦੀ ਆ, ਹਸਪਤਾਲਾਂ ਦੇ ਵਿੱਚ ਚੱਕਰ ਵੱਧਦੇ ਜਾਂਦੇ ਆ ਲੋਕਾਂ ਦੇ। ਜਿੰਨੇ ਬੂਟੇ ਹੋਣਗੇ ਆਪਾਂ ਨੂੰ ਆਕਸੀਜਨ ਮਿਲੂਗੀ ਅਤੇ ਪਿੰਡ 'ਚ ਸਾਫ਼ ਸਫਾਈ ਦਾ ਕੰਮ ਹੋ ਜਾਂਦਾ। ਜਿਵੇਂ ਅੱਜ ਨੌਜਵਾਨਾਂ ਨੇ ਦੇਖੋ ਕਿੰਨੀ ਮਿਹਨਤ ਕਰਕੇ ਸਾਰੀ ਸਫਾਈ ਕੀਤੀ ਆ, ਨਾਲ ਰੰਗ ਕੀਤਾ ਬੂਟਿਆਂ ਨੂੰ, ਜਿਵੇਂ ਸਿਉਂਕ ਵਾਲੀ ਦਵਾਈ ਦਵੂਈ ਪਾਈ ਆ।
ਰੰਗ ਦਿਖਾ ਦੇ ਨਾਲ ਬੂਟਿਆਂ ਦਾ।
ਅਸੀਂ ਤਾਂ ਇਹ ਕਹਿੰਦੇ ਆ ਵੀ ਜਿੱਥੇ ਵੀ ਸਾਡੀ ਹੈਲਪ ਦੀ ਲੋੜ ਆ, ਅਸੀਂ ਤੁਹਾਡੇ ਨਾਲ ਤਿਆਰ ਖੜ੍ਹੇ ਹਾਂ। ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਜਿਵੇਂ ਤੁਸੀਂ ਸਾਨੂੰ ਪਹਿਲਾਂ ਤੋਂ ਸਾਥ ਦਿੰਦੇ ਆਉਂਦੇ ਹੋ, ਜੇ ਅੱਗੇ ਵਾਸਤੇ ਤੁਸੀਂ ਸਾਨੂੰ ਸਾਰਾ ਸਾਥ ਦੇਵੋਗੇ, ਜਿੰਨੇ ਬੂਟੇ ਕਹੋਗੇ ਅਸੀਂ ਉਨੇ ਉਪਲਬਧ ਕਰਾਵਾਂਗੇ, ਉਨੇ ਬੂਟੇ ਲਾਵਾਂਗੇ, ਕਿਉਂਕਿ ਬਹੁਤ ਵਧੀਆ ਸਹਿਯੋਗ ਆ ਨੌਜਵਾਨਾਂ ਦਾ।
ਕਰਤਾਰਪੁਰ ਨੂੰ ਰਾਹ ਕਿੱਥੋਂ ਜਾਂਦਾ ਵੀਰੇ?
ਇਹਦੇ ਵਿੱਚ ਸਭ ਤੋਂ ਵੱਡੀ ਗੁਰਮੇਲ ਗੱਲ ਇਹ ਆ ਵੀ ਜੇ ਯੂਥ ਇੱਧਰ ਨੂੰ ਲੱਗਿਆ ਰਹੂਗਾ ਤਾਂ ਨਸ਼ਿਆਂ ਤੋਂ ਬਚਿਆ ਰਹੂਗਾ, ਕਿਉਂਕਿ ਸਾਡਾ ਸਮਾਜ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਪੈ ਕੇ ਖਤਮ ਹੁੰਦਾ ਜਾ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਤੇਰਾ ਅਸੀਂ ਗੁਰਮੇਲ ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ।
ਸਾਡੇ ਵੱਲੋਂ ਇਹ ਇਸੇ ਕਰਕੇ ਜਿਹੜੇ ਇੱਦਾਂ ਦੇ ਉਪਰਾਲੇ ਨੇ, ਸਮਾਜਿਕ ਉਪਰਾਲੇ ਨੇ, ਜਿਹੜੇ ਹੈਲਥ ਕੈਂਪ ਜਾਂ ਅਸੀਂ ਮਤਲਬ ਅੱਜ ਵਾਤਾਵਰਨ ਦੇ ਸੰਬੰਧ ਦੇ ਵਿੱਚ ਜਿਹੜਾ ਅੱਜ ਮੁਹਿੰਮ ਚਲਾਈ ਆ, ਇੱਦਾਂ ਜਿਹੜੇ ਉਪਰਾਲੇ ਨੇ ਅਸੀਂ ਉਹ ਕਰਦੇ ਰਹਾਂਗੇ। ਜਿੱਥੇ ਵੀ ਸਾਡੇ ਨੌਜਵਾਨਾਂ ਨੂੰ ਜਿਹੜੇ ਸਾਡੇ ਨਾਲ ਸਪੋਰਟ ਕਰਨ, ਜਿੱਥੇ ਵੀ ਲੋੜ ਆ, ਮਿਡਨਾਈਟ ਅੱਧੀ ਰਾਤ ਜਿੱਥੇ ਵੀ ਲੋੜ ਆ, A to Z ਮੈਂ ਉਹਨਾਂ ਨਾਲ ਅੱਧੀ ਰਾਤ ਤੁਰਨ ਨੂੰ ਤਿਆਰ ਹਾਂ। ਸਾਡਾ ਜਿੰਨੇ ਵੀ ਯੂਥ ਮੈਂਬਰ ਨੇ, ਕਿਸੇ ਨੂੰ ਵੀ ਕੋਈ ਕਮੀ ਪੇਸ਼ੀ, ਕੋਈ ਪ੍ਰੋਬਲਮ ਆਉਂਦੀ ਆ, ਠੀਕ ਆ ਨਾ, ਮੈਨੂੰ ਲਿਜਾ ਸਕਦੇ ਨੇ, ਮੈਂ ਹਰ ਟਾਈਮ ਹਾਜ਼ਰ ਹਾਂ। ਜਦ ਤੁਸੀਂ ਕਾਲ ਕਰੋਗੇ, ਪਹਿਲੀ ਕਾਲ ਮੈਂ ਅਟੈਂਡ ਕਰੂੰਗਾ ਤੁਹਾਡੀ।
ਕਿਸੇ ਨੂੰ ਮੈਡੀਕਲ ਫੀਲਡ ਦੀ ਲੋੜ ਆ, ਕੁਛ ਹੋਰ ਆ, ਆਪਾਂ ਅੱਧੀ ਰਾਤ ਨੌਜਵਾਨਾਂ ਦੇ ਨਾਲ, ਜੋ ਕੋਈ ਬਜ਼ੁਰਗ ਆ, ਕੋਈ ਨਹੀਂ ਸਾਂਭ ਰਿਹਾ, ਆਪਾਂ ਉਹਦੇ ਨਾਲ ਤਿਆਰ ਆ।
ਬਿਲਕੁਲ
ਜਿੰਨੀ ਵੱਧ ਤੋਂ ਵੱਧ ਹੈਲਪ ਹੋਊ ਆਪਾਂ ਕਰਾਂਗੇ ਉਹਨਾਂ ਦੀ।
ਬਿਲਕੁਲ ਬਿਲਕੁਲ।
ਫੇਰ ਸਾਰਿਆਂ ਦਾ ਵੀਰੇ ਬਹੁਤ ਬਹੁਤ ਧੰਨਵਾਦ।
ਇਹ ਇੱਕ ਗੱਲ ਹੋਰ ਵੀਰੇ ਹੈ ਨਾ, ਇਹ ਤੁਹਾਡੇ ਨਾਲ ਵੀ ਕਰਨੀ ਸੀ ਵੀ ਜਿਵੇਂ ਆਪਾਂ ਬੂਟੇ ਲਾ ਦਿੰਦੇ ਹਾਂ ਹੈ ਨਾ, ਪਰ ਕੁਛ ਕੁ ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ ਨਾ ਵੀ ਬੂਟੇ ਪੱਟ ਦਿੰਦੇ ਆ ਜਾਂ ਫਿਰ ਬੂਟਿਆਂ ਨੂੰ ਸਾਈਡਾਂ ਤੋਂ ਉੱਦਾਂ ਹੀ ਹੈ ਨਾ ਪੱਟ ਕੇ ਸੁੱਟ ਦਿੰਦੇ ਆ, ਉਹਨਾਂ ਬਾਰੇ ਥੋੜ੍ਹਾ ਜਿਹਾ ਹੈ ਨਾ ਕਹੋ ਤੁਸੀਂ।
ਦੇਖੋ ਵੀਰੇ, ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਰਾਰਤੀ ਅਨਸਰ ਤਾਂ ਜ਼ਰੂਰ ਹੁੰਦੇ ਨੇ। ਆਪਾਂ ਬਹੁਤਿਆਂ ਦੇ ਨੱਥ ਤਾਂ ਪਾ ਨਹੀਂ ਸਕਦੇ, ਆਪਾਂ ਸਮਝਾ ਸਕਦੇ ਆ, ਪਰ ਆਪਾਂ ਫਿਰ ਇਹ ਕਹਿ ਰਹੇ ਹਾਂ ਵੀ ਜਿੱਥੇ ਬੂਟੇ ਲਾਏ ਨੇ, ਜਿਨ੍ਹਾਂ ਦੇ ਘਰ ਮੂਹਰੇ ਲਾਏ ਨੇ, ਆਪਾਂ ਉਹਨਾਂ ਦਾ ਸਾਥ ਚਾਹੁੰਦੇ ਹਾਂ ਵੀ ਉਹ ਆਪਦੇ ਘਰ ਮੂਹਰੇ ਕਦੇ ਨਾ ਕਦੇ ਸ਼ਾਮ ਸਵੇਰ ਪਾਣੀ ਪਾ ਦਿਆ ਕਰਨ, ਬੂਟੇ ਨੂੰ ਸਹਾਰਾ ਮਿਲਦਾ ਰਹੂਗਾ।
ਕੇਅਰ ਕਰਦੇ ਰਹਿਣ।
ਬੂਟੇ ਨੂੰ ਸਹਾਰਾ ਮਿਲੂਗਾ ਤਾਂ ਆਪਾਂ ਨੂੰ ਵੀ ਸਹਾਰਾ ਮਿਲੂ, ਕਿਉਂਕਿ ਜੇ ਬੂਟੇ ਹੋਣਗੇ ਤਾਂ ਆਕਸੀਜਨ ਆ, ਵਾਤਾਵਰਨ, ਜੇ ਵਾਤਾਵਰਨ ਹੀ ਆਕਸੀਜਨ ਨਹੀਂ ਤਾਂ ਮਨੁੱਖ ਨਹੀਂ ਹੈਗਾ ਵੀਰੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ। ਉਹ ਆਹ ਸੀਗਾ ਜੀ ਜਿਹੜਾ ਤੁਸੀਂ ਉਪਰਾਲਾ ਚਲਾਇਆ ਸੀ ਅੱਜ, ਤੇ ਵੀਰ ਸਾਡਾ ਟੀਟੂ ਲੱਗਿਆ ਹੋਇਆ।
ਕੋਈ ਗੱਲ ਨਹੀਂ ਵੀਰੇ।
ਜਿਹੜੇ ਸੜਕਾਂ 'ਤੇ ਉਹਨਾਂ ਦੀ ਤਾਂ ਸਫਾਈ ਕਰਨੀ ਓ ਕਰਨੀ ਸੀ, ਪਰ ਜਿਹੜੇ ਦਰਖਤ ਘਰਾਂ 'ਚ ਵੀ ਹੈ ਨਾ ਲੱਗੇ ਹੋਏ ਨੇ, ਉਹਨਾਂ 'ਤੇ ਵੀ ਆਪਾਂ ਰੰਗ ਕਰਤਾ। ਅੱਜ ਇਹ ਵੀ ਬੜੇ ਖੁਸ਼ ਹੋਣਗੇ, ਅਸੀਸ ਦੇਣਗੇ ਵੀ ਸਾਨੂੰ ਰੰਗ ਕੀਤਾ ਹੈ ਨਾ ਟੀਟੂ।
ਇਹ ਬੋਲਦੇ ਨਹੀਂ ਪਰ ਬਿਨਾਂ ਬੋਲੇ ਬਹੁਤ ਕੁਝ ਦਿੰਦੇ ਆ ਹਨਾ ਆਪਾਂ ਨੂੰ, ਠੀਕ ਨਹੀਂ ਟੀਟੂ? ਇਹ ਇੱਕ ਜਿਹੜਾ ਬੂਟਾ ਹੁੰਦਾ, ਚਾਹੇ ਫਲ ਦਾ ਚਾਹੇ ਕੁਝ ਵੀ ਆ, ਆਪਾਂ ਤੋਂ ਕੀ ਭਾਲਦਾ? ਸਿਰਫ ਪਾਣੀ ਓ ਭਾਲਦਾ ਜਾਂ ਥੋੜ੍ਹੀ ਜਿਹੀ ਕੇਅਰ ਭਾਲਦਾ, ਠੀਕ ਆ। ਬਦਲੇ 'ਚ ਆਪਾਂ ਨੂੰ ਕਿੰਨਾ ਕੁਝ ਦੇ ਦਿੰਦਾ ਹਨਾ। ਕਿੰਨੇ ਦਰਖਤਾਂ 'ਤੇ ਪੰਛੀ ਰਹਿੰਦੇ ਨੇ ਜਾਂ ਫਿਰ ਕਿੰਨਿਆਂ ਦਾ ਘਰ ਹੈ ਇਹ।
ਯਾਰ ਦੱਸਿਆ ਤਾਂ ਹੈਗਾ, ਆਪਾਂ 100 ਆਲਣਾ ਤਿਆਰ ਕਰਾ ਲਿਆ, ਬੰਦੇ ਨੂੰ ਕਿਹਾ ਹੋਇਆ, ਸਾਰੇ ਦਰਖਤਾਂ ਤੇ ਖੰਭਿਆਂ ਤੇ ਆਲਣੇ ਲਾ ਦੇਣੇ ਆ ਡੰਗਰਾਂ ਨੂੰ, ਸਾਰਾ ਕੁਝ ਕਰਾਂਗੇ ਪਿੰਡ ਲਈ, ਹੁਣ ਪਿੰਡ ਲਈ ਹੀ ਕਰੀਏ।
ਹੂੰ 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 ਹੂੰ। ਉਹ ਆ ਗਏ ਸੀਗੇ ਹੁਣ ਆਂਟੀ ਜੀ ਕੋਲੇ। ਆਂਟੀ ਤੁਸੀਂ ਦੱਸੋ ਵੀ ਹਨਾ ਵੀ ਜਿਹੜੇ ਵੀ ਆਹ ਦਰਖਤ ਵੀ ਆਪਾਂ ਲਾਉਂਦੇ ਆ ਹਨਾ, ਇਹ ਆਪਣੇ ਲਈ ਕਿੰਨੇ ਕੁ ਬੈਨੀਫੀਸ਼ੀਅਲ ਨੇਗੇ ਹਨਾ, ਥੋੜ੍ਹਾ ਜਿਹਾ ਚਾਨਣਾ ਪਾਓ ਹਨਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ
ਵਾਤਾਵਰਨ ਸ਼ੁੱਧ ਹੁੰਦਾ, ਆਕਸੀਜਨ ਮਿਲਦੀ ਆ, ਬਹੁਤ ਜ਼ਿਆਦਾ ਵਧੀਆ।
ਹੂੰ ਹੂੰ
ਮੇਨ ਗੱਲ ਤਾਂ ਇਹ ਆ ਵੀ ਜਿਹੜੀ ਨਵੀਂ ਪੀੜ੍ਹੀ ਇਹ ਉੱਦਮ ਕਰ ਰਹੀ ਆ, ਮੈਂ ਇਸ ਗੱਲ 'ਤੇ ਬਹੁਤ ਜ਼ਿਆਦਾ ਖੁਸ਼ ਹਾਂ।
ਹੂੰ ਹੂੰ।
ਬੱਚੇ ਨਸ਼ੇ ਪੱਤੇ ਦਾ ਤਿਆਗ ਕਰਕੇ ਇੱਧਰ ਨੂੰ ਆਪਣੇ ਪਿੰਡ ਬਾਰੇ, ਆਪਣੇ ਪਿੰਡ ਦੇ ਵਿਕਾਸ ਬਾਰੇ ਸੋਚ ਰਹੇ ਨੇ।
ਸਹੀ।
ਬਹੁਤ ਜ਼ਿਆਦਾ ਵਧੀਆ ਗੱਲ ਆ, ਮੈਨੂੰ ਇਹਨਾਂ 'ਤੇ ਪ੍ਰਾਊਡ ਆ। ਮੈਂ ਕਹਿੰਦੀ ਹਾਂ ਜੇ ਦਰਖਤ ਨਾ ਹੋਣ ਆਪਾਂ ਨੂੰ ਸਾਹ ਹੀ ਨਹੀਂ ਆ ਸਕਦਾ ਹੈਗਾ।
ਉਹੀ ਤਾਂ ਗੱਲ ਹੈ ਵੀ ਹਨਾ, ਜਿਵੇਂ ਦਰਖਤ ਨੇ, ਮੈਂ ਉਹੀ ਕਹਿ ਕੇ ਹਟਿਆ ਸੀ ਵੀ ਇਹ ਆਪਾਂ ਤੋਂ ਕੀ ਮੰਗਦੇ ਨੇ? ਪਾਣੀ ਮੰਗਦੇ ਆ, ਮਾੜੀ ਮੋਟੀ ਕੇਅਰ ਮੰਗਦੇ ਆ ਹਨਾ, ਬਦਲੇ 'ਚ ਆਪਾਂ ਨੂੰ ਕਿੰਨਾ ਕੁਛ ਦਿੰਦੇ ਨੇ ਹਨਾ।
ਬਸ ਬਸ ਬਸ, ਬਦਲੇ 'ਚ ਆਪਾਂ ਨੂੰ ਬਹੁਤ ਕੁਛ ਦੇ ਰਹੇ ਨੇ।
ਹੂੰ। ਸੋ ਠੀਕ।
ਫਲ ਫਰੂਟ ਵਾਲੇ ਦਰਖਤ ਲਾ ਲਓ
ਹਾਂਜੀ। ਤੇ
ਤੇ ਫਲ ਵੀ ਦਿੰਦੇ ਨੇ, ਛਾਵਾਂ ਵੀ ਦਿੰਦੇ ਨੇ, ਆਕਸੀਜਨ ਵੀ ਦਿੰਦੇ ਨੇ। ਉਹ ਸੀਰਤ ਕੇ ਆ ਜੀ ਸਾਹਮਣੇ, ਸਾਰਾ ਕੁਛ ਬਹੁਤ ਜ਼ਿਆਦਾ ਵਧੀਆ।
ਠੀਕ ਜੀ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਹਨਾ ਆਪਾਂ ਨੂੰ ਇੰਨੀਆਂ ਸੋਹਣੀਆਂ ਗੱਲਾਂ ਦੱਸੀਆਂ ਤੇ ਹਨਾ ਆਪਦੇ ਆਪ ਨੂੰ ਵੀ ਪ੍ਰਾਊਡ ਫੀਲ ਹੁੰਦਾ ਵੀ ਹਾਂ ਸਾਡੇ ਤੇ ਚਾਰ ਬੰਦੇ ਪ੍ਰਾਊਡ ਕਰਦੇ ਨੇ ਨਾ ਵੀ ਅਸੀਂ ਇਹ ਚੀਜ਼ ਕੀਤੀ। ਸੋ
ਵਧੀਆ ਗੱਲ ਆ ਪੁੱਤ, ਤਿੰਨ ਬੱਚਿਆਂ ਨੂੰ ਚਾਰ ਨੂੰ ਹੋਰ ਲਾਓ ਨਾਲ, ਆਪਣੇ ਨਾਲ ਜਿੰਨਾ ਜੋੜ ਸਕਦੇ ਆ ਜੋੜੋ।
ਹਾਂਜੀ ਹਾਂਜੀ।
ਜੇ ਪਿੰਡ ਵਾਲੇ ਦਾ ਕਿਸੇ ਵੀ ਚੀਜ਼ ਦੀ ਕੋਈ ਵੀ ਸਹਿਯੋਗ ਦੀ ਲੋੜ ਆ ਤਾਂ ਅਸੀਂ ਹਰ ਵਕਤ ਤਿਆਰ ਆ।
ਇੰਨਾ ਕਹਿ ਕੇ ਤੁਸੀਂ ਇਹਦਾ ਮਾਣ ਰੱਖਿਆ, thank you so much ਜੀ, thank you. ਲਓ ਜੀ, ਮੁੰਡਾ ਲੱਗਿਆ ਪਿਆ ਪੂਰਾ ਐਨ ਕਹਿਰ ਹੀ ਕਰੀ ਜਾਂਦਾ ਕਹਿੰਦੇ ਹੈਂ,
ਹੂੰ ਹੂੰ ਵੀਰ, ਕਹਿਰ ਕਰਾਂਗੇ ਪੂਰਾ, ਬਾਬੇ ਦੀ ਕਿਰਪਾ ਹੋ ਜਵੇ, ਫੁੱਲ ਕਹਿਰ ਕਰਾਂਗੇ ਜੀ, ਫੁੱਲ।
ਭਾਨਿਆਂ ਵਾਂਗੂ ਕਹਿਰ ਦਾ ਪਾਪਾ ਆਇਆ ਪਿਆ। ਹਾਂ, ਆਉਣ ਵਾਲੇ ਟਾਈਮ
ਜਵਾਕ
ਫਿਰ ਤਿੰਨ ਲਾਈਨਾਂ ਮਾਰਦੇ ਇੱਥੇ, ਤਿੰਨ ਲਾਈਨਾਂ ਮਾਰਦੇ, ਜੈਬਰਾ ਕ੍ਰਾਸਿੰਗ ਟਾਈਪ ਕਰਦੇ। ਵਾਹ ਜੀ ਵਾਹ, ਥੋੜਾ ਜਿਹਾ ਗੈਪ ਰੱਖ ਕੇ, ਹਾਂ ਬਸ ਤਿੰਨ ਮਾਰਦੇ।
ਚਾਰ ਤੋਂ ਮੈਂ ਤੁਹਾਨੂੰ ਵਿਹਲਾ ਜੀ।
ਅੱਛਾ ਹੁਣ ਇਹ ਤਾਂ ਹੋਰ ਅਰੇ ਕੀ ਸਮਾਨ ਜਿਹਾ ਲੱਗਿਆ ਤੁਹਾਡਾ ਪਰ ਇਹ ਕੀ ਬੜੇ ਮੜੇ ਬਾਈ
ਜਾਓ ਮੈਂ ਆਪੇ ਕਰ ਦਿੰਦਾ ਕੰਮ।
ਓਏ ਹਾਂ, ਉਹ ਦੂਆ ਚਾਚਾ।
ਚਾਚਾ।
ਪਹਿਲਾਂ ਚਾਚਾ ਦੀ
ਬਸ ਤੂੰ ਕੁਛ ਬੋਲ ਜਾਂਦਾ ਨਾ ਵੀ ਬਹੁਤ ਬਹੁਤ ਉਪਰਾਲਾ। ਬੂਟਾ ਜਿਹਾ ਬਣਾ ਦੇ ਬਸ ਐ ਸਿੱਧਾ ਹੀ ਗਮਲਾ ਜਿਹਾ ਬਣਾ ਦੇ ਯਾਰ।
ਹਾਂ, ਬਹੁਤ ਘੈਂਟ ਜਿਹਾ ਬਣਾ।
ਹੈਲੋ। ਹਾਂ ਮੰਮੀ। ਹਾਂ ਜੀ, ਬਾਹਰ ਹੀ ਆ।
ਹਾਂ।
ਇੰਨਾ ਇੰਨਾ ਟਾਈਮ ਨਹੀਂ ਹੈਗਾ।
ਯਾਰ ਇਹਦੀ ਮੜੀ ਬੋਲਦਾ ਮੜੀ ਬਣਾਈ। ਚੱਲ ਮੈਂ ਬੋਲੀ।
ਅਸੀਂ ਆਪਣੇ ਪਿੰਡ ਵਿੱਚ ਹਰੇਕ ਕਿਸੇ ਦਾ ਪਹੁੰਚਣ ਤੇ welcome ਕਰਦੇ ਹਾਂ। ਸਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਪਿੰਡ ਦੇ ਵਿੱਚ ਦੀ ਲੰਘਦਾ, ਸਾਡੀ ਇਹ ਕੁਦਰਤ ਨੂੰ ਦੇਖਦਾ। ਅਸੀਂ ਕੁਦਰਤ ਨੂੰ ਪਿਆਰ ਕਰਦੇ ਹਾਂ। ਆਹ ਦੇਖੋ ਇਹ ਸਾਡੀ ਕੁਦਰਤ ਦੀ ਵੀਡੀਓ ਦਿਖਾਓ ਸਾਡੀ। ਸਾਨੂੰ ਇਹਦੇ ਨਾਲ ਪਿਆਰ ਆ, ਹੋਰ ਕਿਸੇ ਚੀਜ਼ ਨਾਲ ਸਾਨੂੰ ਪਿਆਰ ਨਹੀਂ। ਆ ਗਿਆ ਗਿਆ ਜੀ ਹੱਡੀ ਬਾਇਆ ਪੈ ਗਿਆ।
ਇਹ ਖਾਲੀ ਹੋਈ।
ਆ ਰਿਹਾ ਮੋਟਰ ਆਹੀ ਆ ਘੱਟ ਹੀ ਆ।
ਕੁਝ ਤੇ ਹੋਰ ਪਾ ਦੇ ਚੱਲ ਜੇ ਇਸ ਬਾਕੀ ਖੁੱਡੇ 'ਚ ਮਾਰ ਦੀ, ਬਾਕੀ ਦੱਸ ਖੁੱਡੇ 'ਚ ਮਾਰਦੀ ਦੋਵਾਂ 'ਚ।
ਆ ਬੋਚੜੀ ਆ ਬਾਲਟੀ ਦੇ ਦੇ।
Welcome.
Brush ਵੀ ਦੇ ਇਹਨੂੰ 2 ਮਿੰਟ, ਇਹਨੂੰ ਤੈਨੂੰ ਮੋੜ ਦੂਗਾ।
ਉਹ ਕੱਢ ਲਾ ਉਹਦੇ ਤੋਂ ਕਰੀ ਦੀ ਪਾਸ ਕਰ ਉਹਨੂੰ ਹੁਣ।
ਕਰ ਦੇਣ ਦੇ ਕੀ ਕਰਦਾ
ਕਲਾਕਾਰ ਸਾਹਿਬ ਨੇ ਕੋ ਸਾਹਿਬ।
ਆ ਪਾਲਾ ਉਹ ਪਈ ਆ ਪਰ ਹਨਾ। Welcome ਜੀ ਆਇਆਂ।
ਅੰਗਰੇਜ਼ੀ ਲਿਖੂ ਮੇਰੇ ਹਿਸਾਬ ਨਾਲ।
ਯਾਰ, ਇਹ ਫੁੱਲ ਗਾਹ ਪਿਆ ਪਿਆ ਸੀ।
ਹੈਪੀ ਹੋਲੀ। ਹੌਲੀ ਚੱਲੋ, ਅੱਗੇ ਜਵਾਕ ਨੇ ਸਾਡੇ।
ਹੌਲੀ ਚਲੋ। ਓਏ ਉੱਤੇ ਲਿਖ ਦਿੱਤਾ ਧਰਮ ਜਾਣਾ ਜੇ ਚਲੋ ਹੌਲੀ ਜੀ। ਲੁੱਦੜ ਲਿਖਿਆ ਸੀ।
ਧੱਕ ਜੀ ਤਾਂ ਪੈਂਦੀ ਹੋਈ ਤਾਂ
ਓਏ ਨਾਲੇ ਹੁਣ ਤਾਂ ਚਮਕਦੇ ਨੇ ਵੀਰੇ, ਦੂਰੋਂ ਪਤਾ ਲੱਗਦਾ ਵੀ ਬੂਟੇ। ਇੱਧਰ ਹੋ ਇੱਧਰ।
ਆ ਬੈਠ।
ਪੈ ਗਈ ਪੈ ਗਈ।
ਸੋ ਇਹ ਸੀ ਜੀ ਸਾਡੀ ਅੱਜ ਦੀ ਮਿਹਨਤ ਜਿਹੜੀ ਅਸੀਂ ਅੱਜ ਕਰੀ ਆ, ਜਾਂ ਫਿਰ ਕਹਿ ਲਓ ਵੀ ਇੱਕ ਸਾਡਾ ਨਿੱਕਾ ਜਿਹਾ ਉਪਰਾਲਾ। ਸੋ ਇਹਦੇ ਬਾਰੇ ਬਾਕੀ ਸਾਡੇ ਗੁਰਮੇਲ ਦੱਸਣਗੇ। ਵੀਰ, ਕਿਵੇਂ ਕਿਵੇਂ ਦਾ ਲੱਗ ਰਿਹਾ ਅੱਜ ਇਹ ਸਭ ਕਰਕੇ, ਹੈ ਨਾ? ਦੱਸੋ।
ਵਧੀਆ ਲੱਗ ਰਿਹਾ, ਵਧੀਆ ਲੱਗ ਰਿਹਾ।
ਹੂੰ
ਜਿੱਦਾਂ ਹੁਣ ਸਾਰਿਆਂ ਨੇ ਮੁੰਡਿਆਂ ਨੇ ਰਲ ਕੇ ਸਾਰੇ ਪਿੰਡ ਦੇ ਵਿੱਚ ਹੀ ਰੰਗ ਕਰਿਆ ਲਗਭਗ ਸਾਰੇ ਹੀ ਬੂਟਿਆਂ ਨੇ।
ਹੂੰ ਹੂੰ
ਹੋਰ ਵੀ ਬੂਟੇ ਵੀ ਲਾਏ ਜਾਣਗੇ ਅਤੇ ਇਹਨਾਂ ਦੀ ਕੇਅਰ ਵੀ ਕੀਤੀ ਜਾਊਗੀ। ਜਿੱਦਾਂ ਹੁਣ ਸਾਡਾ ਕਲੱਬ ਦਾ ਪ੍ਰਧਾਨ ਟੀਟੂ ਆ, ਹੋਰ ਇਹਦੇ ਨਾਲ ਮੁੰਡੇ ਜਿੰਨੇ ਵੀ ਹੈਗੇ ਨੌਜਵਾਨ ਯੂਥ ਆ, ਸਾਰਿਆਂ ਦੇ ਵੱਲੋਂ ਕਲੱਬ ਨੂੰ ਰਜਿਸਟਰਡ ਕਰਵਾ ਕੇ ਪਿੰਡ ਦੇ ਵਿੱਚ ਜਿੱਦਾਂ ਦੇ ਵੀ ਕੰਮ ਹੋਣਗੇ, ਉੱਦਾਂ ਦੇ ਕੰਮ ਜਿਹੜੇ ਕੀਤੇ ਜਾਣਗੇ ਅਤੇ ਜਿਹਦੇ ਵਿੱਚ ਸਾਰਿਆਂ ਦੀ ਗੁੱਡਵਿੱਲ।
ਅਤੇ ਬਾਕੀ ਅਸੀਂ ਸਾਰਿਆਂ ਨੂੰ ਇਹ ਯਕੀਨ ਦਿਵਾਵਾਂਗੇ ਕਿ ਜਿਹੜੀ ਪਿੰਡ ਦੀ ਅੱਜ ਇਹ ਸ਼ਕਲ ਆ, ਆਉਣ ਵਾਲੇ ਸਾਲ ਡੇਢ ਸਾਲ ਵਿੱਚ ਅਸੀਂ ਪੂਰੀ ਸ਼ਕਲ ਬਦਲ ਦਾਂਗੇ। ਇੱਥੇ ਐ ਨਹੀਂ ਹੋਊਗਾ ਵੀ ਕੋਈ ਦਰੱਖਤ ਨਹੀਂ ਦੇਖਣਾ, ਇੱਥੇ ਦਰੱਖਤ ਹੀ ਦਰੱਖਤ ਦਿਖਣਗੇ। ਅਤੇ ਪਰਮਾਤਮਾ ਸੁੱਖ ਰੱਖੇ ਆਪਾਂ
ਲਗਭਗ ਆਪਣੇ ਆਪਣੇ ਵੱਲ ਤਾਂ ਹਰਿਆਲੀ ਹੁੰਦੀ ਆ, ਆਪਣੇ ਆਹ ਏਰੀਏ 'ਚ ਤਾਂ ਬਹੁਤ ਜ਼ਿਆਦਾ ਦਰੱਖਤ ਨੇ ਪਿੰਡ ਦੇ ਵਿੱਚ।
ਪਰਮਾਤਮਾ ਸੁੱਖ ਰੱਖੇ, ਆਪਾਂ ਆਲੇ ਦੁਆਲੇ ਵਾਲੇ ਪਿੰਡਾਂ ਨੂੰ ਵੀ ਇੰਨਾ ਹੀ ਸੋਹਣਾ ਬਣਾਉਣਾ ਜਿਵੇਂ ਹੈਗਾ। ਅਤੇ ਬਾਕੀ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ, ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਿਆ। ਬਾਕੀ ਇੱਦਾਂ ਦੀਆਂ ਵੀਡੀਓ ਅਸੀਂ ਹੁਣ ਪਾਉਂਦੇ ਰਿਹਾ ਕਰਾਂਗੇ, ਅਤੇ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਅੱਗੇ ਸ਼ੇਅਰ ਕਰ ਦਿਓ, ਹੈ ਨਾ। ਅਤੇ ਬਾਕੀ ਸਾਨੂੰ ਦਿਓ
ਸ਼ੇਅਰ ਕਰ ਦਿਓ, ਮੁੰਡਿਆਂ ਨੂੰ ਪਤਾ ਲੱਗੇ ਵੀ ਹੋਰ ਵੀ ਮੁੰਡੇ ਆਪਦੇ ਪਿੰਡ 'ਚ ਕਰਨ ਲੱਗਣਗੇ ਸਾਨੂੰ ਦੇਖ ਕੇ, ਸ਼ੇਅਰ ਕਰਦੇ ਰਿਹਾ ਕਰੋ।
ਹਾਂ, ਤੋ ਜਿਵੇਂ ਕਿ ਨਾ ਸਾਡੇ ਨਾਲ ਜੁੜਨ। ਸੋ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡਾ ਅੱਜ ਦਾ ਉਪਰਾਲਾ ਪਸੰਦ ਆਇਆ ਹੋਊਗਾ। ਅਤੇ ਹੁਣ ਦਿਓ ਸਾਨੂੰ ਇਜਾਜ਼ਤ, ਧੰਨਵਾਦ। ਤਦ ਅਗਲੀ ਵੀਡੀਓ ਲਈ ਕਰਿਓ ਵੇਟ। ਅਤੇ ਹੁਣ ਬਾਏ ਬਾਏ, ਟਾਟਾ।
ਆਹ ਤਾਂ ਮੇਰੇ ਵਾਲੀ ਹੈ ਨਾ।
ਆ ਵੀ ਟੀਟੂ। ਹਾਂਜੀ, ਕੇਲੀ ਜੀ, bye bye, bye bye, ਐਂਡਾ ਕੰਮ।
Bye bye, and ਕੰਮ।
ਠੀਕ ਹੈ ਜੀ, ਮਿਲਦੇ ਹਾਂ ਫਿਰ ਕੋਈ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ,
ਦੂਸਰੇ ਟੀਟੂ, ਤੇਰੇ ਵਾਲਾ ਬੁਰਸ਼ ਕਿੱਥੇ ਆ?
ਮੇਰੇ ਕੋਲ ਬੁਰਸ਼ ਸੀਗਾ।
ਰੱਬ ਰਾਖਾ।
ਬਸ ਠੀਕ ਆ, ਮੇਰੇ ਵਾਲਾ ਵੀ।